ਦੋਸਤੋ, ਅਸੀਂ ਜਾ ਰਹੇ ਹਾਂ ਜੀ ਅੱਜ ਅੰਮ੍ਰਿਤਸਰ ਮੀਟਿੰਗ ਵਾਸਤੇ, ਮੈਂ ਤੇ ਸਰਦਾਰ ਸੁਖਵਿੰਦਰ ਸਿੰਘ ਫੌਜੀ, ਤੇ ਅਸੀਂ ਟਾਈਮ ਨਾਲ ਚੱਲ ਪਏ ਪਿੰਡ ਤੋਂ। ਸੋ
ਹਾਂ।
ਇਹ ਵੀ ਇੱਕ ਬੜੀ ਵਧੀਆ ਮੂਮੈਂਟ ਹੁੰਦੀ ਆ ਤੇ ਅੱਜ ਦਾ ਇਹ ਸਫ਼ਰ ਸਾਡਾ ਯਾਦਗਾਰੀ ਤਾਂ ਹੋ ਗਿਆ ਕਿ ਮੀਂਹ ਆ ਗਿਆ।
ਬਿਲਕੁਲ ਸਹੀ ਗੱਲ।
ਸੋ ਇੱਕੀ ਤਰੀਕ ਆ, ਜੂਨ ਮਹੀਨਾ ਤੇ ਦੋ ਹਜ਼ਾਰ ਪੱਚੀ ਸਾਲ। ਸੋ ਅਸੀਂ ਜਾ ਰਹੇ ਹਾਂ, ਬੜਾ ਆਨੰਦਮਈ ਚਾਰ ਚੁਫੇਰੇ ਜਿਹੜਾ ਮੌਸਮ ਹੋ ਗਿਆ, ਖੁਸ਼ਗਵਾਰ ਮੌਸਮ ਹੋ ਗਿਆ।
ਇਹ ਤੇ ਪੂਰਾ ਮਤਲਬ ਪਹਾੜਾਂ ਵਾਲਾ ਏਰੀਆ ਬਣ ਗਿਆ ਤੇ।
ਤੇ ਇਹਦੀਆਂ ਕੁਛ ਜਿਹੜੀਆਂ ਝਲਕੀਆਂ ਉਹ ਤੁਹਾਨੂੰ ਅਸੀਂ ਵਿਖਾ ਦਿੰਨੇ ਆ, ਵਧੀਆ ਲੱਗਣਗੀਆਂ ਤੁਹਾਨੂੰ। ਤੇ ਬਾਕੀ ਇਹ ਆ ਕਿ ਉੱਥੇ ਚੁਣਿੰਦਾ ਜਿਹੜੇ ਏਜੰਟਸ ਨੇ ਨਾ, ਉਹਨਾਂ ਦੀ ਮੀਟਿੰਗ ਆ। ਹੋਟਲ ਰੈਡੀਸਨ ਏਅਰਪੋਰਟ ਰੋਡ ਦੇ ਉੱਤੇ ਆ।
ਫਰਕ ਪੈ ਗਿਆ।
ਸੋ ਅਸੀਂ ਮੰਜ਼ਲਾਂ ਨੂੰ ਮਾਰਦੇ ਹੋਏ ਹੁਣ ਪਿੰਡ ਮੱਤੇਵਾਲ ਦੇ ਲਾਗੋਂ ਲੰਘ ਗਏ ਆ ਤੇ ਅੱਗੇ ਅਸੀਂ ਆ ਗਏ ਆ ਜੀ ਇਹ ਬਟਾਲਾ ਤੋਂ ਅੰਮ੍ਰਿਤਸਰ ਰੋਡ ਦੇ ਉੱਤੇ। ਸੋ ਹੁਣ ਬਾਰਿਸ਼ ਜਿਹੜੀ ਆ ਉਹ ਹਟ ਗਈ ਆ। ਇਹ ਆ ਗਏ ਆ ਜੀ ਅਸੀਂ ਹੋਟਲ 'ਚ। ਹੁਣ ਗੱਡੀ ਹੈਂਡ ਓਵਰ ਕਰ ਦਿਆਂਗੇ ਅਸੀਂ ਇਹਨਾਂ ਨੂੰ, ਹੋਟਲ ਵਾਲੇ ਮੁਲਾਜ਼ਮਾਂ ਨੂੰ, ਤੇ ਉਹਨਾਂ ਨੇ ਸਾਨੂੰ ਦੇ ਦੇਣੀ ਇੱਕ ਪਰਚੀ ਤੇ ਅੱਗੇ ਫਿਰ ਥੋੜ੍ਹਾ ਖਾਣਾ ਖੁਣਾ ਖਾ ਕੇ ਤੇ ਮੀਟਿੰਗ ਦੇ ਵਿੱਚ ਬੈਠ ਜਾਵਾਂਗੇ।
ਡਿੱਗੀ ਖੋਲਣੀ। ਕਿੰਨੇ ਕੰਮ ਬਣ ਗਏ ਇੱਥੇ। ਬਿਲਕੁਲ।
ਲਓ ਜੀ, ਗੱਡੀ ਕਰ ਦਿੱਤੀ ਹੈ ਜੀ ਹੈਂਡ ਓਵਰ। ਤੇ
ਆਪਾਂ
ਇਸ ਤੋਂ ਅੱਗੇ ਹੁਣ ਤੁਹਾਨੂੰ ਅਸੀਂ ਵਿਖਾਉਂਦੇ ਹਾਂ ਲਓ ਜੀ ਖਾਣਾ ਖਾ ਲਿਆ।
ਬੜਾ ਵਿਖਾ।
एक पॉजिटिव अप्रोच के साथ ही सुनना और एक पॉजिटिव अप्रोच के साथ ही लेके जाना, क्योंकि अल्टीमेटली किसी भी प्रोफेशन के अंदर हमें एक्सेल करना है, आगे बढ़ना है, तो सारा जो खेल है वो हमारे दिमाग से ही शुरू होता है और वहीं खत्म हो जाता है।
ਖਾਣੇ ਤੋਂ ਅੱਗੇ ਮੀਟਿੰਗ ਸ਼ੁਰੂ ਹੋ ਗਈ ਆ ਤੇ ਮੀਟਿੰਗ ਦੇ ਵਿੱਚ ਕਾਫੀ ਸੰਖਿਆ ਦੇ ਵਿੱਚ ਏਜੰਟਸ ਆਏ ਸੀਗੇ ਜਿਹੜੇ ਕੁਆਲੀਫਾਈ ਜਿਨ੍ਹਾਂ ਨੇ ਕੀਤਾ ਸੀਗਾ।
तो अगर हम एक पॉजिटिव अप्रोच के साथ काम करेंगे तो आप लोग सारे टॉप परफॉर्मिंग एजेंट हो।
ਸੋ ਇਹ ਮੀਟਿੰਗ ਬਹੁਤ ਵਧੀਆ ਰਹੀ।
आज सिर्फ अमृतसर डिवीजन के टॉप परफॉर्मिंग एजेंट हो, कल को नॉर्थ जोन के टॉप परफॉर्मिंग एजेंट भी बन सकते हो और ऑल इंडिया के टॉप परफॉर्मिंग एजेंट भी बन सकते
ਬਹੁਤ ਜਿਹੜੀਆਂ ਗਿਆਨਵਰਧਕ ਗੱਲਾਂ ਜਿਹੜੀਆਂ ਇਸ ਮੀਟਿੰਗ ਦੇ ਵਿੱਚ ਸਾਨੂੰ ਪਤਾ ਲੱਗੀਆਂ। ਐਲ I C ਦੀਆਂ ਮੀਟਿੰਗਾਂ ਬਹੁਤ ਵਧੀਆ ਹੁੰਦੀਆਂ। ਐਲ I C ਬਾਰੇ ਤੁਸੀਂ ਸਾਰੇ ਜਾਣਦੇ ਹੀ ਹੋ। ਸੋ
ਭਾਈ, ਹੱਥ ਥੋੜਾ ਪਿੱਛੇ ਲਾਓ ਨਾ।
ਇਹ ਇੱਕ ਰਸਮ ਤੇ ਉਸ ਤੋਂ ਬਾਅਦ ਦੇ ਵਿੱਚ ਅੱਗੇ ਯਾਦਗਾਰੀ ਫੋਟੋ ਤੇ।
हो। एक पॉजिटिव अप्रोच के साथ ही सुनना और एक पॉजिटिव अप्रोच के साथ ही लेके जाना, क्योंकि अल्टीमेटली किसी भी प्रोफेशन के अंदर हमें एक्सेल करना है, आगे बढ़ना है, तो सारा जो खेल है वो हमारे दिमाग से ही शुरू होता है और वहीं खत्म हो जाता है। तो अगर हम एक पॉजिटिव अप्रोच के साथ काम करेंगे तो आप लोग सारे टॉप परफॉर्मिंग एजेंट हो। आज सिर्फ अमृतसर डिवीजन के टॉप परफॉर्मिंग एजेंट हो, कल को नॉर्थ जोन के टॉप परफॉर्मिंग एजेंट भी बन सकते हो और ऑल इंडिया के टॉप परफॉर्मिंग एजेंट भी बन सकते हो।
ਸੋ ਸਾਥੀਓ, ਅਸੀਂ ਆਪਣੇ ਰੌਚਕ ਪਲ ਤੁਹਾਡੇ ਨਾਲ ਸਾਂਝੇ ਕੀਤੇ। ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੀ ਰੌਚਕਤਾ ਦਾ ਖਿਆਲ ਰੱਖਦੇ ਹੋਏ ਅਸੀਂ ਹੋਰ ਵੀ ਇਸ ਤਰ੍ਹਾਂ ਦੀਆਂ ਵੀਡੀਓ ਪਾਉਂਦੇ ਰਵਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।